ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਢਿੱਲੋਂ ਰੋੜਾਂਵਾਲੀ ਚੈਨਲ ਦੇ ਉੱਪਰ। ਤੇ ਆਪਾਂ ਬਾਈ ਜੀ ਵੱਢ ਰਹੇ ਸੀ ਝੋਨਾ। ਮੈਂ ਸੋਚਿਆ ਸਾਰੇ ਹੀ ਪਾਈ ਜਾਂਦੇ ਆ ਵੀਡੀਓ, ਆਪਾਂ ਵੀ ਪਾ ਲਈਏ। ਤੇ ਦਾਣੇ ਪਵਾ ਕੇ ਮੈਂ ਟਰਾਲੀ ਤੇ ਖੜ੍ਹਾ ਸੀ ਤੇ ਕੰਬਾਈਨ ਬਾਈ ਜੀ ਲੱਗੀ ਹੋਈ ਆ ਆਪਣੇ ਸ਼ੇਰ ਸਿੱਧੂ ਤੇ ਸੁਰਜੀਤ ਸਿੱਧੂ ਇਹਨਾਂ ਦੀ। ਹਰ ਸਾਲ ਬਾਈ ਜੀ ਇਹੀ ਆਪਣੇ ਜਿਹੜਾ ਝੋਨਾ ਤੇ ਕਣਕ ਵੱਢਦੇ ਆ। ਤੇ ਬਾਈ ਜੀ ਵਾਹਣ ਥੋੜ੍ਹਾ ਜਿਹਾ ਗਿੱਲਾ ਸੀ ਕਿਉਂਕਿ ਮੀਂਹ ਪੈ ਕੇ ਹਟਿਆ ਸੀ ਕੁਛ ਦਿਨ ਪਹਿਲਾਂ। ਤੇ ਮੈਂ ਕਿਹਾ ਵੀ ਟਰਾਲੀ ਯਾਰ ਖੁੱਭ ਖੱਬ ਨਾ ਜਾਵੇ ਤੇ ਲਾਸਟ ਟਾਪਾ ਜਿਹੜਾ ਤੁਸੀਂ ਰਾਹ 'ਤੇ ਹੀ ਪਾ ਦਿਓ, ਕਿਉਂਕਿ ਆਪਣੇ ਨਾਲ ਹੀ ਰਾਹ ਲੱਗਦਾ ਖੇਤ ਦੇ। ਬਾਈ ਕਹਿੰਦਾ ਗੱਲ ਹੀ ਕੋਈ ਨਹੀਂ, ਕਹਿੰਦਾ ਯਾਰ ਤੂੰ ਰਾਹ 'ਤੇ ਲੈ ਕੇ ਚੱਲ ਤੇ ਆਪਾਂ ਕਹਿੰਦਾ ਦਾਣੇ ਜਿਹੜਾ ਲਾਸਟ ਟਾਪਾ ਉੱਥੇ ਪਾ ਦਿੰਦੇ ਹਾਂ, ਕਿਉਂ ਰਿਸਕ ਲੈਣਾ। ਤੇ ਬਈ ਕੰਬਾਈਨ ਕੋਲੇ ਲਿਆ ਕੇ ਬਾਈ ਪਾਉਣ ਲੱਗ ਗਿਆ ਦਾਣੇ ਤੇ ਲਾਣੇਦਾਰ ਵੀ ਕੋਲੇ ਖੜ੍ਹਾ ਦੇਖ ਰਿਹਾ। ਜਦੋਂ ਬਈ ਆ ਕੰਬਾਈਨ ਦਾ ਔਗਰ ਚੱਲਦਾ ਨਾ, ਕਿਸਾਨ ਦੀ ਜਿਹੜੀ ਖੁਸ਼ੀ ਹੁੰਦੀ ਆ, ਮੈਂ ਕਹਿੰਦਾ ਸੱਤਵੇਂ ਅਸਮਾਨ 'ਤੇ ਹੁੰਦੀ ਆ। ਇਹਦੇ ਬਾਰੇ ਬਾਈ ਜੀ ਖੁਸ਼ੀ ਬਾਰੇ ਤਾਂ ਜਿਹੜਾ ਬੰਦਾ ਖੇਤੀ ਕਰਦਾ ਉਹਨੂੰ ਹੀ ਪਤਾ ਹੁੰਦਾ ਵੀ ਇੰਨੀ ਜ਼ਿਆਦਾ ਖੁਸ਼ੀ ਚੜ੍ਹਦੀ ਹੈ ਔਗਰ ਚੱਲਦੇ ਤੋਂ। ਤੇ ਬਾਈਆਂ ਨੇ ਬਈ ਦੂਜੀ ਕੰਬਾਈਨ ਵੀ ਲਿਆਂਦੀ, ਇਹਨਾਂ ਕੋਲੇ ਤਿੰਨ ਕੰਬਾਈਨਾਂ। ਪਿਛਲੇ ਵਾਰੀ ਕਣਕ ਵਾਰੀ ਵੀ ਇਹਨਾਂ ਨੇ ਤਿੰਨੇ ਲਾਤੀਆਂ ਸੀ ਲਿਆ ਕੇ। ਅੱਜ ਵੀ ਥੋੜ੍ਹਾ ਜਿਹਾ ਜਿਹੜਾ ਸ਼ਾਮ ਜਿਹੀ ਹੋ ਗਈ ਸੀ ਜਦੋਂ ਆਪਣੇ ਲੱਗੇ ਆ ਇਹ ਵੱਢਣ, ਤਾਂ ਕਰਕੇ ਦੂਜੀ ਕੰਬਾਈਨ ਵੀ ਇਹਨਾਂ ਨੇ ਬੁਲਾ ਲਈ। ਕਹਿੰਦੇ ਦੋ ਲਾ ਕੇ ਆਪਾਂ ਹੁਣ ਵੱਢ ਦਿੰਦੇ ਹਾਂ। ਤੇ ਉੱਧਰੋਂ ਬਾਈ ਜੀ ਗੁਰਸੇਵਕ ਮਾਨ ਜਿਹੜਾ ਉਹ ਵੀ ਟਰਾਲੀ ਲੈ ਕੇ ਪਹੁੰਚ ਚੁੱਕਿਆ। ਬਾਕੀ ਦਾ ਜਿਹੜਾ ਰਹਿੰਦਾ ਝੋਨਾ ਉਹ ਟਰਾਲੀ ਦੇ ਵਿੱਚ ਪਾਵਾਂਗੇ। ਤੇ ਆਪਾਂ ਬਾਈ ਜੀ ਜਿਹੜਾ ਹੁਣ ਚੱਲੇ ਹਾਂ ਗੇੜਾ ਲਾਉਣ, ਟਰਾਲੀ ਆਪਣੀ ਫੁੱਲ ਹੋ ਚੁੱਕੀ ਆ। ਤੇ ਆਪਾਂ ਬਈ ਚਾਲੇ ਪਾ ਤੇ ਆ ਹੁਣ ਪਿੰਡ ਨੂੰ। ਪਿੰਡ ਹੀ ਆਪਣੀ ਜਿਹੜੀ ਦਾਣਾ ਮੰਡੀ ਬਣੀ ਹੋਈ ਆ। ਤੇ ਚਾਲੇ ਪਾ ਤੇ ਆਪਾਂ ਪਿੰਡ ਨੂੰ। ਫੋਰਡ 3610 ਨੂੰ ਮਾਰੀ ਥਾਪੀ। ਮੈਂ ਕਿਹਾ ਚੱਲ ਵੀ ਚੋਬਰਾ, ਹੁਣ ਤੇਰਾ ਜ਼ੋਰ ਪਰਖਿਆ ਜਾਣਾ। ਉਹਨੇ ਵੀ ਮਾਰਿਆ ਫੁੰਕਾਰਾ, ਕਹਿੰਦਾ ਗੱਲ ਹੀ ਕੋਈ ਨਹੀਂ। ਤੇ ਆਪਾਂ ਪਹੁੰਚ ਗਏ ਬਾਈ ਜੀ ਆਪਣੇ ਪਿੰਡ ਦੇ ਦਸ਼ਮੇਸ਼ ਕੰਡੇ 'ਤੇ। ਇੱਥੇ ਕਰਾਵਾਂਗੇ ਹੁਣ ਆਪਾਂ ਜਿਹੜਾ ਝੋਨੇ ਦਾ ਵੇਟ। ਝੋਨੇ ਦਾ ਵੇਟ ਕਰਾ ਕੇ ਬਾਈ ਜੀ, ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨਾਲ ਹੀ ਪਿੰਡ ਦੇ ਆਪਣੀ ਜਿਹੜੀ ਕੰਡੇ ਦੇ ਦਾਣਾ ਮੰਡੀ ਆ, ਉਸ ਦਾਣਾ ਮੰਡੀ ਦੇ ਵਿੱਚ ਆਪਾਂ ਲੈ ਗਏ ਟਰਾਲੀ। ਤੇ ਰਾਮੂ ਨੇ ਖੋਲ੍ਹਤਾ ਡਾਲਾ। ਡਾਲਾ ਖੋਲ੍ਹ ਕੇ ਬਾਈ ਜੀ ਮੈਂ ਉਹਨੂੰ ਕਿਹਾ ਝਾੜ ਦੇ ਇਹਨੂੰ ਚੰਗੀ ਤਰ੍ਹਾਂ, ਤੇ ਫੇਰ ਆਪਾਂ ਜਿਹੜੀ ਚੱਕਦੇ ਹਾਂ ਇਹਦੀ ਲਿਫਟ। ਕਹਿੰਦਾ ਠੀਕ ਹੈ ਸਰਦਾਰ ਜੀ, ਝਾੜ ਦਿੰਦੇ ਹਾਂ। ਤੇ ਸ਼ਾਮ ਬਈ ਕਾਫੀ ਹੋ ਗਈ ਸੀ, ਲਾਈਟਾਂ ਜਗ ਚੁੱਕੀਆਂ ਸੀ ਦਾਣਾ ਮੰਡੀ ਦੇ ਵਿੱਚ। ਤੇ ਡਾਲਾ ਬਈ ਝਾੜ ਕੇ ਜਿਹੜਾ ਉਹਨੇ ਦਿੱਤਾ ਲਾਹ। ਤੇ ਉਸ ਤੋਂ ਬਾਅਦ ਫਿਰ ਆਪਾਂ ਲਿਫਟ ਚੱਕ ਕੇ ਜਿਹੜੀ ਟਰਾਲੀ ਦਿੱਤੀ ਲਾਹ। ਤੇ ਕਿਵੇਂ ਲੱਗਿਆ ਵਲੌਗ ਬਾਈ ਜੀ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ।